ਉਹ ਉਹ ਕਿਤੇ ਗਏ ਹੋਏ ਸੀ ਤੇ ਉਹ ਉਹ ਨਾਲ ਆ ਕੇ ਉਹਨਾਂ ਨੇ ਪਰਿਵਾਰ ਚੋਂ ਉਹ ਆਏ ਪੂਰੀ ਕਰਦੀ ਤੁਲਸੀ ਤੁਲਸੀ ਲਈ ਤੇ ਕੁਝ ਮੇਰੇ ਖਾਲਮ ਮੋਬਾਈਲ ਇੱਕ ਤੇ ਕੁਝ ਉਹ ਹਾਰਡ ਡਿਸਕ ਵੀਡੀਓ ਉਹਦੀ ਵੀਡੀਓ ਕੈਮਰੇ ਦੀਆਂ ਕੁਝ ਇਹ ਚੀਜ਼ਾਂ ਜਿਹੜੀਆਂ ਇੱਕ ਦੋ USB ਆ USB ਉਹ ਕਹਿੰਦੇ ਕਿ ਉੱਥੋਂ ਅਸੀਂ ਲੈ ਕੇ ਆਏ ਹੁਣ ਪਤਾ ਨਹੀਂ ਉਹ ਕੀ ਚੱਲ ਰਹੀ ਅੰਦਰ ਗੱਲਬਾਤ ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਸਾਡਾ ਜਵਾਈ ਹੈ ਉਹਨਾਂ ਦੇ ਘਰ ਵੀ ਹੋਈ ਕੀ ਨਾਮ ਹੈਗਾ ਜੀ ਉਹਨਾਂ ਦਾ ਅਮਰਜੋਤ ਸਿੰਘ ਬਤਾਲਾ ਠੀਕ ਹੈ ਉਹ ਤਾਂ ਕੈਨੇਡਾ ਰਹਿੰਦੇ ਆ ਤੇ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੇ ਡਰਿਆ ਤੋਂ ਕਹਣ ਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਭੈਣ ਜੀ ਹੁਣ ਜਿਹੜੇ ਨੇ ਭਾਈ ਹਮਪਾਲ ਸਿੰਘ ਦੇ ਜਿਹੜੇ ਭੈਣ ਨੇ ਉਹ ਵੀ ਬਾਹਰ ਨੇ ਵਿਦੇਸ਼ ਹਾਂ ਜੀ ਹਾਂ ਜੀ ਬਾਹਰ ਹੈ ਉਹ ਵੀ ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਤਾਲੇ ਰੇਡ ਚੱਲਦੀ ਬਤਾਲੇ ਤੇ ਉਹਨਾਂ ਦੀ ਇੱਕ ਉਹਨਾਂ ਦਾ ਇੱਕ ਸਾਡੇ ਪਰਵਾਨੇ ਦਾ ਭਰਾ ਜਿਹੜਾ ਵਾ ਉਹ ਦਵਾਈ ਰਹਿੰਦੇ ਆ ਤੇ ਉਹਨਾਂ ਦੀ ਪਰਜਾਈ ਆ ਮਰਜੋਦ ਦੀ ਤੇ ਇੱਕ ਉਹਨਾਂ ਦੀ ਮਾਤਾ ਵਾ ਦੋ ਹੀ ਜਾਨੀ ਚਾਰਚੇ ਜਾਂ ਬੱਚੇ ਛੋਟੇ ਠੀਕ ਹੈ ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਇਹ ਵਾਲੀ ਨਹੀਂ ਉਹਦੇ ਚ ਵੀ ਸਾਨੂੰ ਬਾਅਦ ਵਿੱਚ ਪਤਾ ਲੱਗਾ ਕਿ ਉਸਕੇ ਬਣੇਗੀ ਲਗਭਗ ਮੇਰੇ ਖਿਆਲ ਸੇਮ ਟਾਈਮ ਹੀ ਹੋਊਗਾ ਜੋ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ ਹੈ ਨਾ ਇਹ ਵੱਲੋਂ ਕੋਈ ਸਪਸ਼ਟ ਨਹੀਂ ਦੱਤਾ ਕਿ ਕੀ ਕੀ ਚੀਜ਼ਾਂ ਜਾਨੀਆਂ ਹੈਗੀਆਂ ਬਰਾਮਦ ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ ਬਸ ਇਹ ਹੀ ਸਾਡੇ ਸਾਹਮਣੇ ਤੋਂ ਦੋ ਇੱਕ ਜੋ ਦੋ ਇੱਕ ਜੁਐਸਬੀ ਹੈ ਤੇ ਬਾਕੀ ਮੋਬਾਈਲ ਤੇ ਇੱਕ ਕੋਲ ਕੈਮਰੇ ਦੀ ਜਿਹੜੀ ਆ ਕੋਈ ਅਕੋਰਡਿੰਗ ਵਾਲਾ ਜਿਹਾ ਵੀਡੀਓ ਉਹਨਾਂ ਦੇ ਕਰਕੇ ਲੈ ਲੂ ਕੈਮਰੇ ਠੀਕ ਹੈ ਹੁਣ 1 ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਉਹ ਗੱਲਬਾਤ ਚੱਲ ਰਹੀ ਹੈਗੀ ਆ ਕੋਈ ਕੁੱਝ ਪਤਾ ਲੱਗ ਪੀਆ ਰਿਹਾ ਨਹੀਂ ਉਹ ਅੰਦਰ ਕੋਈ ਉਹਦੇ ਹੋ ਜੇ ਸੀ ਉਹਨੇ ਕਾਪੀ ਮੰਗੀ ਤੇ ਉਹਦੀ ਕਾਪੀ ਦਿਓ ਸਾਨੂੰ ਤੇ ਉਹ ਮੇਰੇ ਖਿਆਲ ਅਲ ਕੋਈ ਜਿਹੜੀ ਉਹ ਕੈਮਰੇ ਦੀ ਹਾਂ ਜੀ ਜੀ ਹਾਂ ਤੇ ਹੁਣ ਦੇਖੋ ਅਜੇ ਉਹ ਅਸੀਂ ਵੀ ਬਾਹਰ ਸੀਗੇ ਤੇ ਉਹ ਅੰਦਰ ਉਹ ਇਹ ਜੁਬਨ ਚਾਚਾ ਜੀ ਤੇ ਉਹਨਾਂ ਦੇ ਵਰਕਰ ਸਿੰਘ ਦੇ ਕਰਦੇ ਠੀਕ ਹੈ ਵਰਕਰ ਸਿੰਘ ਨਾਲ ਕੋਈ ਨਾ ਰਾਹਤਾ ਹੋਇਆ ਤੁਹਾਡੇ ਹੁਣ ਨਹੀਂ ਪਰਕਰਤ ਸਿੰਘ ਨਾਲ ਨਹੀਂ ਸਾਡੇ ਕੋਈ ਰਾਹਤਾ ਇੱਕ ਹੋਰ ਹਰ ਗੁਬਿੰਦਪੁਰ ਵੀ ਰੇਡ ਹੋ ਰਹੀ ਹੈ ਉਹਦੇ ਵਿੱਚ ਵੀ ਕਹਿ ਰਿਹਾ ਕਿ ਅਮਰਤਪਾਲ ਸਿੰਘ ਦੇ ਸਮਰਥਕ ਨੇ ਨਹੀਂ ਅਮਰਤਪਾਲ ਦੇ ਸਮਰਥਕ ਤੇ ਪੂਰੀ ਦੁਨੀਆ ਚ ਹੈ ਜੀ ਨਹੀਂ ਜਿਹੜੀ ਅੱਜ ਦੀ ਰੇਡ ਹੈਗੀ ਉਹਦੇ ਨਾਲ ਸੰਬੰਧ ਹੈ ਉਹਦੇ ਚ ਹੋ ਸਕਦਾ ਕਿ ਸਾਨੂੰ ਇਹਨਾਂ ਇਹਨਾਂ ਸਾਨੂੰ ਪਤਾ ਸੀ ਕਿ ਉਥੇ ਉਹ ਕਿਉਂਕਿ ਉਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ ਚ ਸਾਨੂੰ ਅਜੇ ਕੋਈ ਜਾਣਕਾਰੀ ਨਹੀਂ